ਤਸਵੀਰਾਂ ਨੇ ਗੁਰਦਾਸਪੁਰ ਸ਼ਹਿਰ ਦੀਆਂ, ਜਿੱਥੇ ਬੱਸ ਸਟੈਂਡ ਦੇ ਵਿੱਚ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ। ਸੋ ਦੱਸ ਦਈਏ ਕਿ ਪੁਲਿਸ ਵੱਲੋਂ ਬੱਸਾਂ ਦੇ ਵਿੱਚ ਵੜ ਲਿਆ ਗਿਆ ਹੈ, ਉਸ ਤੋਂ ਬਾਅਦ ਚੈਕਿੰਗ ਕੀਤੀ ਗਈ ਹੈ ਹਰ ਇੱਕ ਯਾਤਰੀ ਦੇ ਬੈਗਾਂ ਦੀ ਔਰ ਯਾਤਰੀਆਂ ਦੀ। ਫਿਲਹਾਲ ਦੱਸ ਦਿੰਦੇ ਹਾਂ ਕਿ ਲਗਾਤਾਰ ਪੰਜਾਬ ਦੇ ਵਿੱਚ ਨਸ਼ੇ ਵਿਰੁੱਧ ਜੋ ਇੱਕ ਮੁਹਿੰਮ ਸਰਕਾਰ ਵੱਲੋਂ ਚਲਾਈ ਗਈ ਹੈ, ਉਸ ਦੇ ਤਹਿਤ ਲਗਾਤਾਰ ਪੁਲਿਸ ਚੌਕੰਨੀ ਹੈ ਔਰ ਹਰ ਐਂਗਲ ਤੋਂ ਪੁਲਿਸ ਵੱਲੋਂ ਜਿਹੜੀ ਜਾਂਚ ਉਹ ਕੀਤੀ ਜਾ ਰਹੀ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਤਸਵੀਰਾਂ ਗੁਰਦਾਸਪੁਰ ਬੱਸ ਸਟੈਂਡ ਦੀਆਂ ਨੇ ਔਰ ਇਸ ਬੱਸ ਸਟੈਂਡ ਦੇ ਵਿੱਚ ਜਦੋਂ ਪੁਲਿਸ ਹੀ ਪੁਲਿਸ ਨਜ਼ਰ ਆਈ ਤਾਂ ਲੋਕ ਵੀ ਦੇਖਦੇ ਰਹਿ ਗਏ ਔਰ ਲੋਕ ਜਿਹੜੇ ਨੇ, ਖਾਸ ਤੌਰ ਤੇ ਜਿਹੜੀਆਂ ਔਰਤਾਂ ਸੀ, ਉਹਨਾਂ ਦੇ ਬੈਗਾਂ ਦੀ ਚੈਕਿੰਗ ਵੀ ਕੀਤੀ ਗਈ ਹੈ। ਫਿਲਹਾਲ ਕਾਸੋ ਆਪਰੇਸ਼ਨ ਦੇ ਤਹਿਤ ਗੁਰਦਾਸਪੁਰ ਦੇ ਨਵੇਂ ਬੱਸ ਸਟੈਂਡ ਦਾ ਕੋਨਾ-ਕੋਨਾ ਖੰਗਾਲਿਆ ਗਿਆ ਹੈ ਪੁਲਿਸ ਵੱਲੋਂ ਔਰ ਇਸ ਦੌਰਾਨ ਬੱਸਾਂ 'ਚ ਵੜ ਕੇ ਪੁਲਿਸ ਮੁਲਾਜ਼ਮਾਂ ਵੱਲੋਂ ਸਵਾਰੀਆਂ ਦੇ ਬੈਗਾਂ ਦੀ ਚੈਕਿੰਗ ਕੀਤੀ ਗਈ ਹੈ ਔਰ ਬੱਸ ਸਟੈਂਡ ਦੇ ਵਿੱਚ ਜਿਹੜੇ ਯਾਤਰੀ ਖੜੇ ਸੀ, ਉਹਨਾਂ ਦੇ ਸਮਾਨ ਨੂੰ ਵੀ ਫਲੋਰਿਆ ਗਿਆ ਹੈ। ਲੇਡੀਜ਼ ਪੁਲਿਸ ਕਰਮਚਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਉਹਨਾਂ ਵੱਲੋਂ ਵੀ ਜਿਹੜੀਆਂ ਔਰਤਾਂ ਸਨ, ਉਹਨਾਂ ਦੇ ਪਰਸਾਂ ਤੱਕ ਨੂੰ ਚੈੱਕ ਕੀਤਾ ਗਿਆ ਹੈ। ਫਿਲਹਾਲ ਕਿਸੇ ਵੀ ਪਾਸੇ ਤੋਂ ਜਿਹੜੇ ਤਸਕਰ ਨੇ, ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਆਰਾਮਦਾਰੀ ਨਹੀਂ ਦੇ ਰਹੀ ਪੁਲਿਸ, ਕਿਉਂਕਿ ਪੁਲਿਸ ਚੁਕੰਨੀ ਹੋ ਚੁੱਕੀ ਹੈ। ਸਰਕਾਰ ਜਿਹੜੀ ਹੈ ਉਹ ਅਲਰਟ ਤੇ ਔਰ ਸਰਕਾਰ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਜੋ ਨਸ਼ਾ ਵੇਚਦੇ ਨੇ ਜਾਂ ਫਿਰ ਜਿਹੜਾ ਨਸ਼ਾ ਖਾਂਦੇ ਨੇ, ਉਹ ਅਜਿਹਾ ਕਾਲਾ ਕੰਮ ਜਿਹੜਾ ਹੈ ਉਹ ਛੱਡ ਦੇਣ, ਨਹੀਂ ਤਾਂ ਉਹ ਪੰਜਾਬ ਛੱਡ ਦੇਣ। ਫਿਲਹਾਲ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ। ਗਵਰਨਰ ਗੁਲਾਬ ਚੰਦ ਕਟਾਰੀਆ ਵੱਲੋਂ ਵੀ ਨਸ਼ੇ ਵਿਰੁੱਧ ਜੋ ਮੁਹਿੰਮ ਹੈ ਉਹਨਾਂ ਨੂੰ ਅੱਗੇ ਵਧਾਇਆ ਜਾ ਰਿਹਾ ਹੈ ਔਰ amritsar ਦੇ ਨਾਲ ਨਾਲ ਕਈ ਹੋਰ ਥਾਵਾਂ ਤੇ ਉਹਨਾਂ ਵੱਲੋਂ ਜਿਹੜੀ ਰੈਲੀ ਹੈ, ਮਾਰਚ ਜਿਹੜਾ ਸੀ ਉਹ ਕੱਢਿਆ ਗਿਆ ਹੈ। ਫਿਲਹਾਲ ਗੁਰਦਾਸਪੁਰ ਦੀ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੁਰਦਾਸਪੁਰ ਦੇ ਵਿੱਚ ਪੁਲਿਸ ਹੀ ਪੁਲਿਸ ਨਜ਼ਰ ਆਈ ਹੈ ਬੱਸ ਸਟੈਂਡ ਦੇ ਵਿੱਚ ਔਰ ਜਿਹੜੇ ਲੋਕ ਸੀਗੇ ਉਹ ਵੀ ਕਾਫੀ ਹੈਰਾਨ ਨਜ਼ਰ ਆਏ ਜਦੋਂ ਉਹਨਾਂ ਨੇ ਦੇਖਿਆ ਕਿ ਪੁਲਿਸ ਜਿਹੜੀ ਹੈ ਉਹ ਬੱਸਾਂ ਦੇ ਵਿੱਚ ਚੈਕਿੰਗ ਜਿਹੜੀ ਹੈ ਬੈਗਾਂ ਦੀ ਕੀਤੀ ਜਾ ਰਹੀ ਹੈ। ਫਿਲਹਾਲ ਜੋ amritsar ਦੀ ਜੇਕਰ ਗੱਲ ਕੀਤੀ ਜਾਵੇ ਤਾਂ amritsar ਦੇ ਵਿੱਚ ਵੀ ਲਗਾਤਾਰ ਚੈਕਿੰਗ ਜਿਹੜੀ ਹੈ ਉਹ ਚੱਲ ਰਹੀ ਹੈ ਔਰ ਗੁਰਦਾਸਪੁਰ ਦੀ ਜੇਕਰ ਹੁਣ ਤਸਵੀਰਾਂ ਸਾਂਝੀਆਂ ਅਸੀਂ ਤੁਹਾਡੇ ਨਾਲ ਕਰ ਰਹੇ ਹਾਂ, ਹਰ ਇੱਕ ਬੈਗ ਦੀ ਚੈਕਿੰਗ ਹੋਈ ਹੈ, ਔਰਤਾਂ ਦੇ ਪਰਸ ਤੱਕ ਚੈੱਕ ਕੀਤੇ ਗਏ ਨੇ ਔਰ ਬੱਸ ਸਟੈਂਡ ਦਾ ਹਰ ਇੱਕ ਕੋਨਾ ਫਲੋਰਿਆ ਗਿਆ ਹੈ। ਤਸਕਰਾਂ ਨੂੰ ਸਾਹ ਜਿਹੜੇ ਤਸਕਰ ਦੇ ਉਹ ਸੁੱਕੇ ਹੋਏ ਨੇ, ਭਾਜੜਾਂ ਪਈਆਂ ਹੋਈਆਂ ਨੇ। ਕਈ ਤਸਕਰ ਤਾਂ ਜੋ ਆਪਣਾ ਘਰ ਹੈ ਉਹੀ ਛੱਡ ਕੇ ਚਲੇ ਗਏ ਨੇ, ਕਿਤੇ ਛੁਪ ਗਏ ਨੇ ਔਰ ਕਿਉਂਕਿ ਸਰਕਾਰ ਜਿਹੜੀ ਹੈ ਉਹ ਪੂਰੀ ਤਰ੍ਹਾਂ ਅਲਰਟ ਹੈ ਔਰ ਉਹਨਾਂ ਵੱਲੋਂ ਸਾਫ਼ ਤੌਰ ਤੇ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਨੇ ਨਸ਼ਾ ਵੇਚਣ ਦਾ ਕਾਲਾ ਕਾਰੋਬਾਰ ਬੰਦ ਨਾ ਕੀਤਾ ਤਾਂ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇਗਾ ਤੇ ਨਾਲ ਦੇ ਨਾਲ ਉਹਨਾਂ ਦੇ ਘਰਾਂ ਉੱਤੇ ਵੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। Amritsar ਦੇ ਵਿੱਚ ਚੈਕਿੰਗ ਅਭਿਆਨ ਹੈ ਔਰ amritsar ਦੇ ਵਿੱਚ ਬੱਸ ਸਟੈਂਡ ਦੇ ਉੱਤੇ ਬੱਸਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਯਾਤਰੀ ਜਿਹੜੇ ਨੇ ਉਹਨਾਂ ਦੇ ਬੈਗ ਜਿਹੜੇ ਨੇ ਉਹ ਫਲੋਰੇ ਜਾ ਰਹੇ ਨੇ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਥਾਣਾ ਇੰਚਾਰਜ ਗੁਰਮੀਤ ਸਿੰਘ ਨਾਲ ਗੱਲਬਾਤ ਹੋਈ ਹੈ, ਕੀ ਕੁਝ ਆਖ ਰਹੇ ਨੇ, ਆਓ ਸੁਣਾਉਂਦੇ ਹਾਂ।
ਮਾਨਯੋਗ ਐਸਐਸਪੀ ਸ਼੍ਰੀ ਰਿਤਿਆ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਡੀਐਸਪੀ ਸਿਟੀ ਸ਼੍ਰੀ ਮੋਹਨ ਸਿੰਘ ਜੀ ਦੀ ਅਗਵਾਈ 'ਚ ਜਿਹੜਾ ਬੱਸ ਸਟੈਂਡ ਆ, ਉਹਨੂੰ ਖੰਗਾਲਿਆ ਗਿਆ ਤੇ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ। ਕੋਈ ਸ਼ੱਕੀ ਇਸ ਤਰ੍ਹਾਂ ਸਮਾਨ ਸੀ, ਉਹਨੂੰ ਚੈੱਕ ਕੀਤਾ ਗਿਆ, ਸ਼ੱਕੀ ਵਿਅਕਤੀਆਂ ਨੂੰ ਚੈੱਕ ਕੀਤਾ ਗਿਆ। ਬੱਸਾਂ ਦੇ ਵਿੱਚ ਜਿਹੜਾ ਪਿਆ ਸਮਾਨ ਸੀਗਾ ਰੈਕਾਂ ਦੇ ਵਿੱਚ, ਉਹ ਚੈੱਕ ਕੀਤੇ ਗਏ, ਬੱਸਾਂ ਨੂੰ ਚੈੱਕ ਕੀਤਾ ਗਿਆ ਤਾਂ ਜੋ ਕੋਈ ਇਸ ਤਰ੍ਹਾਂ ਦੀ ਨਸ਼ੀਲੀ ਵਸਤੂ ਚਾਹੇ ਕੋਈ ਅਣਅਪਰਾਧ ਜਿਹੜੀ ਵਸਤੂ ਮਿਲਦੀ ਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਨੂੰ ਲਗਾਤਾਰ ਕੰਟੀਨਿਊ ਅਸੀਂ ਜਿਹੜੀ ਇਹ ਚੈਕਿੰਗ ਅਭਿਆਨ ਚੱਲਦਾ ਰਹੇਗਾ।
ਕੋਈ ਖਾਸ ਇੰਤਜ਼ਾਮ ਵੀ ਕੀਤੇ ਗਏ ਹੈ ਸ਼ੱਕੀ ਵਿਅਕਤੀਆਂ ਲਈ?
ਦੇਖੋ ਜੀ, ਅਸੀਂ ਜਿਹੜੇ ਆ ਉੱਥੇ ਪਹਿਲੀ ਗੱਲ ਤੇ ਐਂਟੀ ਸਬੋਟਾਜ ਜਿਹੜੀ ਟੀਮ ਆ ਸਾਡੀ, ਉਹ ਚੈੱਕ ਕਰਦੀ ਆ। ਫਿਰ ਸਾਨੂੰ ਡੌਗ ਸਕੁਆਡ ਰਾਹੀਂ ਚੈੱਕ ਕੀਤਾ ਜਾਂਦਾ ਵਾ ਤੇ BFMD ਰਾਹੀਂ ਚੈੱਕ ਕੀਤਾ ਜਾਂਦਾ ਵਾ। ਲੋਕਾਂ ਨੇ ਅਸੀਂ ਜਿਹੜੇ ਬੈਗ ਆ ਚੰਗੀ ਤਰ੍ਹਾਂ ਖੰਗਾਲਦੇ ਆ, ਉਹਨਾਂ ਨੂੰ ਚੈੱਕ ਕਰਦੇ ਆ ਉਹਨਾਂ ਦੇ ਸਾਹਮਣੇ, ਉਹਨਾਂ ਦੀ ਪ੍ਰੈਜ਼ੈਂਟ ਦੇ ਵਿੱਚ।
ਕੋਈ ਨਾਕੇ ਵੀ ਸਪੈਸ਼ਲ ਲਗਾਏ ਗਏ ਹੈ ਸ਼ਹਿਰ?
ਕਿਉਂਕਿ ਡੇਲੀ ਸਾਡੀ ਨਾਕਾਬੰਦੀ ਹੁੰਦੀ ਹੈ ਜੀ, ਹਨੂੰਮਾਨ ਚੌਂਕ, ਕਾਨੂੰਨ ਚੌਂਕ ਤੇ ਜਹਾਜ਼ ਚੌਂਕ, ਫਿਰ ਰਵਿਦਾਸ ਚੌਂਕ ਸਾਡੀ ਤੇ PCR ਲਗਾਤਾਰ ਚੱਲਦੇ ਨੇ।